ਤਿੰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Sehaj marahar, ਪਿੰਡ ਮੇਰਾ ਕੱਕੜਾਂ ਵਾਲਾ। ਤੇ ਅੱਜ ਆਪਾਂ ਗੱਲ ਕਰਨੀ ਹੈ, ਸਾਡੇ ਪਿੰਡ ਦਾ ਇੱਕ ਮੁੰਡਾ ਸੀਗਾ 14-15 ਸਾਲ ਦਾ, ਉਹਦਾ ਐਕਸੀਡੈਂਟ ਹੋ ਗਿਆ ਸੀਗਾ। ਦਿੱਲੀ ਨੰਬਰ i20 ਗੱਡੀ ਉਹਨੂੰ ਮਤਲਬ ਫੇਟ ਮਾਰ ਕੇ ਭੱਜ ਗਈ ਸੀ। ਤੇ 15 ਕੁ ਦਿਨ ਹੋ ਗਏ ਲਗਭਗ ਉਹ ਚੀਜ਼ ਨੂੰ। ਪੁਲਿਸ ਨੇ ਨਾ ਤਾਂ ਕੋਈ ਰਿਪੋਰਟ ਦਰਜ ਕੀਤੀ ਆ, ਸਿਰਫ ਬਿਆਨ ਲੈ ਕੇ ਮਤਲਬ ਆਪਣੇ ਕੋਲ ਰੱਖ ਲਏ। ਪੁਲਿਸ ਨੂੰ ਐਂ ਸੀ ਵੀ ਐਡੀ ਕੋਈ ਖਾਸ ਗੱਲ ਹੈ ਨਹੀਂ ਗੀ, ਛੋਟੀ ਗੱਲ ਆ ਵੀ ਛੋਟਾ ਮਾਈਨਰ ਜਿਹਾ ਐਕਸੀਡੈਂਟ ਆ ਵੀ ਚੱਲ ਫੇਟ ਹੀ ਵੱਜੀ ਆ ਗਈ, ਚਲੋ ਕੋਈ ਨਹੀਂ। ਪਰ ਜਿਹੜੀ ਗੱਲ ਆ ਗਈ, ਕੱਲ੍ਹ ਉਹ ਮੁੰਡੇ ਦਾ ਦੇਹਾਂਤ ਹੋ ਗਿਆ, ਕੱਲ੍ਹ ਉਹ ਮੁੰਡਾ ਪੂਰਾ ਹੋ ਗਿਆ ਜੀ। ਉਹਦੇ ਸਿਰ 'ਚ ਕਾਫੀ ਸੱਟ ਸੀ, ਉਹ ਮੁੰਡਾ ਪੂਰਾ ਹੋ ਗਿਆ। ਤੇ ਦੋ ਘਰਾਂ ਦਾ ਕੱਲਾ ਕੱਲਾ ਜਵਾਕ ਸੀ ਉਹ, ਤੇ ਫੈਮਿਲੀ ਕੰਡੀਸ਼ਨ ਵੀ ਕੋਈ ਖਾਸ ਸਹੀ ਨਹੀਂ ਹੈਗੀ ਉਹਨਾਂ ਦੀ। ਤੇ ਹੁਣ ਕੀ ਕਰ ਸਕਦੇ ਹਾਂ ਇਹ 'ਚ, ਤੁਸੀਂ ਆਪ ਦੱਸੋ। ਪੁਲਿਸ ਕਾਰਵਾਈ ਨਹੀਂ ਕਰ ਰਹੀ ਹਲੇ ਤੱਕ। ਤੇ ਆਪਣੇ ਪਿੰਡ ਵਾਲੇ ਮੁੰਡਿਆਂ ਨੇ ਤੇ ਪਿੰਡ ਵਾਲੇ ਬਜ਼ੁਰਗਾਂ ਨੇ ਵੀ, ਸਾਰਿਆਂ ਨੇ, ਪਿੰਡ ਦੇ ਮੁੰਡਿਆਂ ਨੇ ਧਰਨਾ ਲਾਇਆ ਹੋਇਆ ਆਪਣੇ ਧੂਰੀ ਬਾਈਪਾਸ ਤੇ। ਤੇ ਹੁਣ ਇਹਦਾ ਸਿੱਟਾ ਪਤਾ ਨਹੀਂ ਕਦੋਂ ਜਾ ਕੇ ਨਿਕਲੂਗਾ ਵੀ ਕਦੋਂ ਪੁਲਿਸ ਕਾਰਵਾਈ ਕਰੂ। ਜ਼ਰੂਰੀ ਨਹੀਂ ਹੁੰਦਾ ਯਾਰ ਵੀ ਆਪਾਂ ਨੂੰ ਹਰੇਕ ਚੀਜ਼ ਲਈ ਧਰਨੇ ਹੀ ਲਾਉਣੇ ਪੈਣ। ਹੁਣ ਉਹ ਮੇਰੀ ਤਾਂ ਇੱਕੇ ਬੇਨਤੀ ਆ ਵੀ ਉਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ ਬਾਈ।